ਹਾਂਜੀ ਬਾਬੇ ਜੀ, ਆਪਾਂ ਬੀਜ ਰਹੇ ਆਂ ਅੱਜ ਕਣਕ। ਵੀਰ ਤੁਹਾਡਾ ਤੁਹਾਨੂੰ ਸਾਰੀ ਗੱਲਬਾਤ ਦੱਸਦੇ ਆਂ ਜੀ, ਜਿਹੜਾ ਆਪਾਂ ਇਹ ਵਲੌਗ ਅੱਜ ਦਾ ਬਣਾ ਰਹੇ ਆਂ, ਕਿਸ ਤਰ੍ਹਾਂ ਕਣਕ ਦੀ ਬਿਜਾਈ ਕੀਤੀ ਜਾਂਦੀ ਹੈ ਜੀ, ਕਿੰਨਾ ਬੀਜ ਪਾਇਆ ਜਾਂਦਾ ਹੈ ਜੀ, ਸਾਰਾ ਤੁਹਾਨੂੰ ਦੱਸਾਂਗੇ ਜੀ। ਆਜੋ ਕਰਾਂ ਵੀਡੀਓ ਅਖੀਰ ਤੱਕ ਦੇਖਿਆ ਜੇ ਤੇ ਸ਼ੇਅਰ ਕਰਿਆ ਜੀ। ਬਾਈ ਜੀ, ਇਹ ਜਿਹੜਾ ਇੱਕ ਤੋੜਾ ਆਪਾਂ ਨੂੰ 12 32 16 ਦਾ ਮਿਲਿਆ ਵਾ ਜੀ, ਉਹ ਕੇਰਨਾ ਵਾ। ਬਾਕੀ ਜਿਹੜੀ ਸਾਰੀ DAP ਖਾਦ ਆ ਜੀ, ਉਹ ਕੇਰਾਂਗੇ, ਕਿਉਂਕਿ ਇਸ ਵਾਰ ਸ਼ਾਰਟ ਰਹੀ ਆ ਜੀ ਕਿ ਖਾਦ ਵੈਸੇ ਨਹੀਂ ਮਿਲੀ। ਬੜੇ ਤਗੜੇ ਹੋ ਕੇ ਭੱਜ ਨੱਸ ਕਰਕੇ ਬਾਈ ਜੀ ਖਾਦ ਲੱਭੀ ਆ। ਖਾਦ ਵੀ ਬਾਈ ਜੀ, ਕਿਉਂਕਿ ਉਹਨਾਂ ਨੂੰ ਵੀ ਪਿੱਛੋਂ ਮਹਿੰਗੀਆਂ ਆ ਰਹੀਆਂ ਜਿਹਦੇ ਕੋਲ ਹੈਗਾ। ਵੇਖੋ, ਤੋੜੇ ਦਾ ਰੇਟ ਤੁਹਾਨੂੰ ਵਿਖਾ ਦਿੰਦੇ ਆ ਜੀ, ਕਿੰਨਾ ਤੋੜੇ ਦਾ ਰੇਟ ਆ। ਦੇਖੋ, 13 ਰੁਪਈਏ ਤੇ 50 ਪੈਸੇ ਆ ਬਾਈ ਜੀ ਤੋੜੇ ਦਾ ਰੇਟ ਪ੍ਰਤੀ ਬੋਰੀ ਆ। ਲਿਖੋ 1350 ਰੁਪਏ। ਤੇ ਬਾਕੀ ਵੀਰ ਜੀ, ਇਹ ਐਤਕੀਂ ਕਈਆਂ ਨੂੰ ਬਹੁਤ ਮਹਿੰਗੀਆਂ ਮਿਲੀਆਂ, ਕਈਆਂ ਨੂੰ 1500, ਕਈਆਂ ਨੂੰ 1600, ਜਿਹਦੇ ਕੋਲ ਹੈ ਨਾ ਉਹੀ ਰੇਟ ਲਾਇਆ ਅਗਲਿਆਂ ਨੇ, ਜਿਹਦੇ ਜਿਹਦੇ ਕੋਲ ਹੈਗੀ ਆ। ਚਲੋ ਬਾਈ ਜੀ, ਇੰਨਾ ਜਾਇਜ਼ ਆ। ਚਲੋ ਬਾਈ ਜੀ, ਔਖੇ ਸੌਖੇ ਵੇਲੇ, ਕਿਉਂਕਿ ਜਦੋਂ ਕੀ ਆਂਹਦੇ ਤੇ ਨਾ ਕੋਈ ਚੀਜ਼ ਲੱਭੇ, ਫਿਰ ਮਾਰੀ ਦਿਆਂ ਬਾਈ ਜੀ ਕਿਸਾਨਾਂ ਨੂੰ ਕਰਨਾ ਪੈਂਦਾ ਜੀ, ਵਾਧਾ ਘਾਟਾ ਕਰਕੇ ਬੋਰੀਆਂ ਚੁੱਕਣੀਆਂ ਪੈਂਦੀਆਂ ਜੀ। ਇਸ 'ਤੇ ਸਰਕਾਰ ਗੌਰ ਕਰੇ ਵੀ ਜਿਹੜੀ ਡਾਈ ਖਾਦ ਤਿਆਰ ਕਰਨੀ ਪਹਿਲੋਂ ਕਰੇ। ਤੇ ਬੋਰੀ ਆਪਾਂ ਚੁੱਕ ਲਈ ਆ ਜੀ, ਤੇ ਹੁਣ ਜਾ ਕੇ ਸੁੱਟਾਂਗੇ ਆਪਾਂ ਖੇਤ ਦੇ ਵਿੱਚ। ਆਜੋ, ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ ਜੀ ਖੇਤਾਂ ਦੇ ਵਿੱਚ ਜੀ। ਤੇ ਬਾਕੀ ਖੇਤ ਦੇ ਵਿੱਚ ਪਹੁੰਚ ਗਏ ਆਂ ਜੀ। ਇਹ ਹੁਣ ਆਪਾਂ ਸੁੱਟ ਰਹੇ ਆਂ ਜੀ 40 ਕਿੱਲੋ ਬੀ ਹੈ ਜੀ ਸ਼੍ਰੀ ਰਾਮ ਵਾਲਿਆਂ ਦਾ, 677 ਕਣਕ ਆ ਜੀ। ਬਹੁਤ ਸੋਹਣਾ ਬੀ ਆ, ਲਾਲ ਕਣਕ ਆ ਜੀ ਪੂਰੀ ਤਰ੍ਹਾਂ। ਤੇ ਵੇਖੋ ਕਰਾਂ ਰੋਟੀ ਪੱਕੂਗੀ ਆਨੰਦ ਵਾਲੀ, ਹੈ ਨਾ, ਬਹੁਤ ਸੋਹਣੀ ਰੋਟੀ ਪੱਕੂਗੀ। ਐਨ ਕਰਾਂ ਦੀਂਹਦਾ ਕੱਲਾ ਕੱਲਾ ਦਾਣਾ, ਦਾਣਾ ਵੀ ਬਾਈ ਜੀ ਵੇਖੋ ਐਨ ਲੰਬਾਈ 'ਚ, ਹੈ ਨਾ। ਤੇ ਹੁਣ ਇਹਦੇ 'ਚ ਜਿਹੜਾ ਆਪਾਂ ਦੋ ਢੱਕਣ ਕਲੋਰੋ ਦੇ ਪਾਏ ਆ ਜੀ, ਤੇ ਪਾਣੀ ਦਾ ਛੱਟਾ ਦੇ ਕੇ ਥੋੜ੍ਹਾ ਜਿਹਾ, ਤੇ ਇਹਨੂੰ ਰੀਝ ਨਾਲ ਆਪਾਂ ਤਸੱਲੀ ਨਾਲ ਬਾਈ ਜੀ ਰਲਾਉਣਾ ਵਾ। ਰਲਾ ਕੇ ਵਿੱਚ ਤੇ ਫੇਰ ਬਾਈ ਜੀ ਜਾ ਕੇ ਇਹ ਛੱਟਾ ਦੇਣਾ ਆਪਾਂ, ਕਿਉਂਕਿ ਥੋੜ੍ਹਾ ਜਿਹਾ ਪਾਣੀ ਪਾ ਲਿਆ, ਥੋੜ੍ਹੀ ਜਿਹੀ ਕਲੋਰੋ ਵਿੱਚ ਪਾਈ ਆ ਜੀ, ਜਿਹੜੀ 20% ਵਾਲੀ ਹੁੰਦੀ ਆ। ਇਹ ਵੇਖੋ, ਦੋ ਢੱਕਣ 20% ਵਾਲੀ ਜਿਹੜੀ ਇਹ ਕਲੋਰੋ ਆ ਜੀ, ਆਪਾਂ ਪਾ ਦਾਂਗੇ ਜੀ। 50 ਗ੍ਰਾਮ ਦਾ ਇੱਕ ਢੱਕਣ ਆ ਤੇ ਦੋ ਪਾਉਣੇ ਆ ਜੀ ਦੂਸਰਾ। ਦੋ ਪਾ ਕੇ ਬਾਈ ਜੀ ਹੁਣ ਇਹ ਰੀਝ ਨਾਲ ਆਪਾਂ ਇਹਨੂੰ ਮਲ ਦੇਣਾ ਜੀ ਤਸੱਲੀ ਦੇ ਨਾਲ। ਹੁਣ ਕਰਾਂ ਦੀ ਆਪਾਂ ਇਹਦੀ ਮਿਲਾਵਟ ਕਰਕੇ ਤੇ ਫਿਰ ਡਰਿੱਲ ਦੇ ਵਿੱਚ ਪਾਵਾਂਗੇ ਜੀ।
ਤੇ ਹੁਣ ਕਰਾਂ ਨੂੰ, ਕਿਉਂਕਿ ਇਹ ਕਾਹਦੇ ਵਾਸਤੇ ਪਾਉਣੀ ਪੈਂਦੀ ਆ, ਜਿਹੜੀ ਇਹ ਸਿਉਂਕ ਲੱਗਦੀ ਆ ਨਾ, ਕਲੋਰੋ, ਸਿਉਂਕ ਨਾ ਲੱਗੇ ਕਣਕ ਨੂੰ, ਕਣਕ ਵਧੀਆ ਤੁਰੇ, ਹੈ ਨਾ। ਕਈ ਵਾਰ ਬੂਟਾ ਆਪਣਾ ਬਾਈ ਜੀ ਵਿੱਚ ਦੂਸਰੇ ਆਸੇ ਪਾਸੇ ਵਾਲੇ ਬੂਟੇ ਵੱਡੇ ਹੋ ਜਾਂਦੇ ਆ ਤੇ ਕਈ ਵਾਰ ਤੋੜੀਆਂ ਵਿੱਚ ਛੋਟੀਆਂ ਜਿਹੀਆਂ ਰਹਿ ਜਾਂਦੀਆਂ ਵਾ। ਤੇ ਸਮਝ ਲਓ ਵੀ ਉੱਥੇ ਜਾਂ ਤਾਂ ਸਿਉਂਕ ਆ ਤੇ ਪਾਣੀ ਵੀ ਕਣਕ ਨੂੰ ਬਾਈ ਜੀ ਹਿਸਾਬ ਕਿਤਾਬ ਨਾਲ ਹੀ ਲਾਉਣਾ ਪੈਂਦਾ ਜੀ, ਜ਼ਿਆਦਾ ਕਿਆਰੀ ਉਨਾ ਉਨਾ ਹੀ ਪਾਣੀ ਜਾਵੇ, ਕਿਉਂਕਿ ਇਹ ਝੋਨੇ ਵਾਂਗੂ ਨਹੀਂ ਵੀ ਠੋਕ ਕੇ ਕਿੱਲਾ ਭਰ ਦੋ, ਹਿਸਾਬ ਹਿਸਾਬ ਨਾਲ ਪਾਣੀ ਲੱਗੇ ਤੇ ਵਧੀਆ ਵਾ ਜੀ। ਤੇ ਹੁਣ ਐਂ ਤਸੱਲੀ ਨਾਲ ਆਪਾਂ ਇਹਨੂੰ ਰਲਾ ਰਹੇ ਹਾਂ ਜੀ। ਤੇ ਡਰਿੱਲ ਵਾਲੇ ਬਾਈ ਨੇ ਵੀ, ਡਰਾਈਵਰ ਸਾਹਿਬ ਨੇ ਢੱਕਣ ਚੁੱਕਤਾ ਹੈ ਜੀ। ਜਿਹੜੀ ਡਰਿੱਲ ਆ ਇਹ ਸੁਪਰ ਸੀਡਰ ਡਰਿੱਲ ਆ। ਤੇ ਹੁਣ ਆਪਾਂ ਜਿਹੜਾ ਇਹ ਪਾ ਦੇਣ ਲੱਗੇ ਆਂ ਇਹਦੇ ਵਿੱਚ ਬੀਜ ਤੇ ਖਾਦ। ਨਾਲ ਸਾਡੇ ਸਭਰਾਵਾਂ ਵਾਲਾ ਡਰਾਈਵਰ ਆ ਜੀ, ਜਿਹੜਾ ਕਲਕੱਤੇ ਡਰਾਈਵਰੀ ਕੀਤੀ ਆ। ਤੇ ਆਪਾਂ ਬਾਈ ਜੀ ਬੰਬਾ ਸ਼ਹਿਰ to Calcutta to Chennai to Delhi to Amritsar ਚੱਲਦੇ ਰਹੇ ਆ ਬੰਬੇ ਤੋਂ ਜੀ, ਤੇ ਟੂ ਜੰਮੂ ਕਸ਼ਮੀਰ। 15 ਸਾਲ ਬਾਅਦ ਭਰਾ ਤੁਹਾਡੇ ਨੇ ਡਰਾਈਵਰੀ ਕੀਤੀ ਆ ਤੇ ਡਰਿੱਲ ਚੱਲ ਪਈ ਆ ਬਾਈ ਜੀ। ਤੇ ਬੀ ਵੀ ਤੁਹਾਨੂੰ ਪਾਉਣੇ ਆ, ਵਿਖਾਉਣੇ ਆ ਵੀ ਆਜੋ ਕਿੰਨਾ ਪੈਂਦਾ। ਹੁਣ ਆਹ ਜਿਹੜਾ ਬੀ ਆ, ਇਹ ਹੁਣ ਆਪਾਂ ਡਰਿੱਲ ਭਰ ਦਿੱਤੀ ਆ ਜੀ, ਪੂਰਾ ਪੂਰਾ ਤੋੜਾ ਪਾ ਦਿੱਤਾ ਵਾ ਤੇ ਵਿੱਚ ਡਾਈ ਪਾਈ ਆ ਜੀ ਕਾਲੇ ਰੰਗ ਦੀ। ਬਾਈ ਜੀ, ਧੋਖੇ ਵੀ ਬਹੁਤ ਹੁੰਦੇ ਆ ਕਈਆਂ ਦੇ ਨਾਲ, ਐਤਕੀਂ ਪੱਥਰ ਹੀ ਵੇਚੀ ਗਏ ਲੋਕ ਰੰਗ ਕਰਕੇ। ਤੇ ਇਹ ਬਿੰਦਰ ਖਾਰੇ ਵਾਲੀਏ ਦਾ ਟਰੈਕਟਰ ਹੈ ਜੀ, 855 ਟਰੈਕਟਰ ਆ ਜੀ। ਤੇ ਇਹ ਬਿੰਦਰ ਦਾ ਮੁੰਡਾ ਤੇ ਨਾਲ ਪਿੱਛੇ ਆਪਣਾ ਸੁਖਮਨਪ੍ਰੀਤ RANDHAWA ਸਾਹਿਬ ਖਲੋਤੇ ਆ ਮਗਰ ਡਰਿੱਲ ਦੇ, ਦੇਖੋ, ਦੇਖ ਰਿਹਾ ਜੀ। ਤੇ ਸੁਖਮਨ ਡਰਿੱਲ ਦਾ ਖਿਆਲ ਰੱਖੂਗਾ ਹੁਣ ਮਗਰ ਵੀ ਕੋਈ ਪੋਰ ਨਾ ਬੰਦ ਹੋ ਜੇ। ਵੇਖੋ ਜਿਹੜੇ ਰੂਲੇ ਆ ਜੀ, ਇਹ ਨਾਲ ਦੀ ਨਾਲ ਹੀ ਜਿਹੜੇ ਕੱਖ ਕਾਨ ਹੁੰਦੇ ਆ ਜੀ, ਉਹਨੂੰ ਜਿਵੇਂ ਸੁਹਾਗਾ ਨਹੀਂ ਮਾਰ ਕੇ ਦੱਬ ਦਈਦਾ, ਕਿਉਂਕਿ ਇਹ ਵਿੱਚੇ ਗਲ ਕੇ ਜਿਹੜਾ ਨਾ ਇਹਨੇ ਆਪਣਾ ਡਾਈ ਦਾ ਇਹੀ ਕੰਮ ਕਰਨਾ ਬਾਈ ਜੀ। ਅੱਗ ਨਹੀਂ ਲਾਉਣੀ ਚਾਹੀਦੀ, ਕਿਉਂਕਿ ਅੱਗਾਂ ਨਾਲ ਕਿੰਨੀਆਂ ਬਿਮਾਰੀਆਂ, ਅੱਖਾਂ 'ਚੋਂ ਪਾਣੀ, ਬੰਦੇ ਦਾ ਸਾਹ ਘੁੱਟਦਾ ਏ ਜੀ। ਜੇ ਆਹ ਰੁੱਖ ਨਾ ਹੋਣ ਨਾ, ਇਹ ਰੁੱਖਾਂ ਦਾ ਕਾਰਨ ਹੀ ਬਚੇ ਆ, ਵੱਧ ਤੋਂ ਵੱਧ ਰੁੱਖ ਲਾਓ, ਹੈ ਨਾ। ਤੇ ਦੇਖੋ ਜੀ ਕਿਵੇਂ ਬਿਜਾਈ ਹੋ ਰਹੀ ਹੈ ਜੀ ਹੈਪੀ ਸੀਡਰ ਦੇ ਨਾਲ। ਜਿਹੜਾ 40 ਕਿਲੋ ਖਾਦ ਤੇ 40 ਕਿਲੋ ਬੀਜ ਜਿਹੜਾ ਆਪਾਂ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਇਆ ਜੀ ਕਿੱਲੇ ਦਾ। ਤੇ ਬਾਈ ਜੀ, ਡਰਾਈਵਰ ਵੀ ਸਿਰਾ ਹੀ ਹੋਣਾ ਚਾਹੀਦਾ ਜਦੋਂ ਇਹੋ ਜਿਹੇ ਕੰਮ, ਕਣਕ ਕੇਰਨੀ ਹੋਵੇ।
ਜਾਂ ਕੋਈ ਰੇਤਾ ਵਾਲੀ ਖੱਡ ਦੇ ਵਿੱਚੋਂ ਟਰੈਕਟਰ ਕੱਢਣਾ ਹੋਵੇ ਤਾਂ ਡਰਾਈਵਰ ਮਾੜਾ ਕੰਮ ਨਹੀਂ ਕਰਦਾ। ਬਾਈ ਜੀ, ਮਾੜੇ ਟਰੈਕਟਰ ਤਾਂ ਉਂਝ ਹੀ ਚੁੱਕੇ ਜਾਂਦੇ ਆ, ਇਹਨੂੰ ਵੱਡਾ ਟਰੈਕਟਰ ਹੀ ਗੇੜਦਾ। ਅੱਗੇ ਤੋੜਾ ਵੀ ਰੱਖਿਆ ਬਾਈ ਜੀ ਟਰੈਕਟਰ, ਕਿਉਂਕਿ ਚੁੱਕਿਆ ਨਾ ਜਾਵੇ, ਕਿਉਂਕਿ ਜਦੋਂ ਇਹ ਆਪਾਂ ਉੱਚੇ ਨੀਵੇਂ ਰਾਹਾਂ ਤੋਂ ਚੜ੍ਹਾਉਣੇ ਆ ਨਾ, ਤਾਂ ਬਾਈ ਜੀ ਹੈਪੀ ਸੀਡਰ ਨੂੰ ਬੈਕ ਕਰਕੇ ਚੜ੍ਹਾਓ। ਜੇ ਕਿਤੇ ਥਾਂ ਤੁਹਾਨੂੰ ਦੀਂਹਦਾ ਨਾ ਵੀ ਥੋੜ੍ਹਾ ਬਹੁਤ ਕੋਈ ਫੁੱਟ, 2 ਫੁੱਟ, ਭਾਵੇਂ 3 ਫੁੱਟ ਵੀ ਉੱਚਾ ਵਾ, ਸਿੱਧਾ ਤੁਸੀਂ ਚੜ੍ਹਾਓਗੇ ਤਾਂ ਬਾਈ ਜੀ ਚੱਕਿਆ ਜਾਂਦਾ ਟਰੈਕਟਰ। ਤੇ ਜਦੋਂ ਵੀ ਚੜ੍ਹਾਉਣਾ ਵਾ ਟਰੈਕਟਰ, ਬੈਕ ਚੜ੍ਹਾਉਣਾ ਵਾ, ਵੀ ਇਹ ਨਾ ਹੋਵੇ ਸਿੱਧਾ ਟਰੈਕਟਰ ਚੜ੍ਹਾਈਏ ਤਾਂ ਪਲਟੀ ਆਉਣ ਦਾ ਵੀ, ਚੱਕਿਆ ਜਾਣ ਦਾ ਖਤਰਾ ਵੀ ਮੂਧਾ ਹੋ ਸਕਦਾ ਏ। ਤੇ ਬੈਕ ਕਰਕੇ ਕੋਈ ਵਜ਼ਨ ਜ਼ਿਆਦਾ ਹੁੰਦਾ ਵਾ ਤੇ ਟਰੈਕਟਰ ਵੇਰ ਕੇ ਕਿਸੇ ਨਾ ਕਿਸੇ ਬੰਨੇ ਚਲਾ ਜਾਂਦਾ ਵਾ ਜਦੋਂ ਚੜ੍ਹਾਉਣੇ ਆ। ਤੇ ਬਾਕੀ ਆਹ ਵੇਖੋ ਕਿਵੇਂ ਕਰਾਂ ਖੇਤ ਬਣ ਕੇ, ਲੱਗਦਾ ਕਿ ਨਹੀਂ ਕਿਵੇਂ। ਹੁਣ ਭਾਵੇਂ ਇਹਦੇ ਵਿੱਚ ਜਿੰਦਰੇ ਨਾਲ ਵੱਟ ਪਾ ਲਓ, ਜਿਵੇਂ ਮਰਜ਼ੀ। ਬਾਕੀ ਇਹ ਜਿਹੜੀ ਪਰਾਲੀ ਆ ਬਾਈ ਜੀ, ਗਲ ਕੇ ਆਪਾਂ ਨੂੰ ਖਾਦ ਦਾ ਹੀ ਕੰਮ ਕਰਨਾ। ਇਹਦੇ ਵਿੱਚ ਹੁਣ ਆਪਾਂ ਨੂੰ ਜਿਹੜੇ ਤਿੰਨ ਤਿੰਨ ਬੋਰੀਆਂ ਪਾਉਂਦੇ ਆ, ਦੋ ਦੋ ਬੋਰੀਆਂ ਪਾਵਾਂਗੇ ਤੇ ਸਰ ਜੂਗਾ। ਆਹ ਵੇਖੋ ਤੁਹਾਡੇ ਸਾਹਮਣੇ ਕਿੱਡੇ ਕਿੱਡੇ ਬੁੱਥੇ ਆ ਜੀ, ਕੋਈ ਅੱਗ ਵੀ ਨਹੀਂ ਲਾਈ ਤੇ ਉਸ ਤਰ੍ਹਾਂ ਹੀ ਵਿੱਚ ਸਾਰੇ ਆਪਾਂ ਵਾਹੇ ਆ ਜੀ। ਵਾਹ ਕੇ ਤੇ ਪਤਾ ਨਹੀਂ ਲੱਗਦਾ ਵੀ ਆਹ ਵੇਖੋ ਹੁਣ ਐਡੇ ਐਡੇ ਬੁੱਥੇ ਆ ਤੇ ਜ਼ਮੀਨ ਵੇਖੋ ਐਂ ਬਣ ਗਈ ਆ ਜਿਵੇਂ ਹਿਸਾਬ ਨਾਲ ਆਪਾਂ ਦੋ ਦੋ ਤੀਰ ਤੀਰ ਤਵੀਆਂ ਦੀ ਨਹੀਂ ਲਾ ਦਿੰਦੇ, ਉਹੋ ਜਿਹੀ ਜ਼ਮੀਨ ਬਣ ਚੁੱਕੀ ਆ ਜੀ। ਸੁਹਾਗਾ ਵੀ ਤੀਰ ਮਾਰ ਕੇ ਸੁਹਾਗਾ ਮਾਰ ਦਿੰਦੇ ਆ ਤੇ ਉਸੇ ਹਿਸਾਬ ਕਿਤਾਬ ਨਾਲ ਪੈਲੀ ਦੇਖੋ ਜੀ, ਹੁਣ ਕਰਾਂ ਕੱਲਾ ਕੱਲਾ ਬਾਈ ਜੀ ਬੀ ਇਹ ਜਿਹੜਾ ਉੱਗਣਾ, ਕਿਉਂਕਿ ਪੋਰ ਦੀ ਬੀਜੀ ਕਣਕ ਛੇਤੀ ਬਾਈ ਜੀ ਡਿੱਗਦੀ ਨਹੀਂ ਆ। ਵੀਡੀਓ ਸ਼ੇਅਰ ਕਰਿਆ ਜੇ ਨੱਪ ਕੇ, ਹੋਰ ਕਿਸਾਨ ਭਰਾਵਾਂ ਤੱਕ ਵੀ ਪਹੁੰਚਾਓ, ਪਤਾ ਲੱਗ ਸਕੇ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਜਿਹੜਾ ਵੀਰ, ਕਿਉਂਕਿ ਹਰ ਇੱਕ ਉਹ ਆਪੋ ਆਪਣੇ ਤਜਰਬੇ ਨਾਲ ਬਾਈ ਜੀ ਕਿਸਾਨ ਚੱਲਦਾ ਹੈ ਜੀ ਬੜੀ। ਬਾਕੀ ਵੀਰ ਜੀ ਖੇਤੀਬਾੜੀ ਅਫਸਰਾਂ ਦੇ ਅਸੀਂ ਸਰਦਾਰ ਭੁਪਿੰਦਰ ਸਿੰਘ ਜੀ ਕੈਂਪ ਲਾਉਂਦੇ ਰਹਿੰਦੇ ਆ ਤੇ ਉਸੇ ਹਿਸਾਬ ਕਿਤਾਬ ਨਾਲ ਚੱਲੀਦਾ ਹੈ ਜੀ।